ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਦੋ ਦਿਨਾਂ ਤੋਂ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ। ਸੜਕਾਂ ਦੇ ਉੱਤੇ ਅ, ਪਾਣੀ ਜਿਹੜਾ ਆ ਉਹ ਖੜਿਆ ਹੋਇਆ ਨਜ਼ਰ ਆ ਰਿਹਾ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਅਤੇ ਗੱਡੀਆਂ ਜਿਹੜੀਆਂ ਨੇ ਉਹ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਆਟੋ ਹੈ ਜਿਹੜਾ ਕਿ ਖੱਡਿਆਂ ਦੇ ਵਿੱਚੋਂ ਦੀ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ। ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਸੜਕ ਦੇ ਉੱਤੇ ਕਿੱਥੇ ਟੋਆ ਹੈ, ਉਹ ਨਹੀਂ ਦਿਖਦਾ, ਕਿਉਂਕਿ ਪਾਣੀ ਜਿਹੜਾ ਇਸ ਅ, ਥਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਅ, ਗੱਡੀ ਜਿਹੜੀ ਹੈ ਇੱਥੋਂ ਗੁਜ਼ਰਦੀ ਹੈ ਤਾਂ ਉਹ ਵੀ ਇੱਕ ਟੋਏ ਦੇ ਵਿੱਚੋਂ ਨਿਕਲਦੀ ਹੈ। ਜੇਕਰ ਇਹ ਟੋਆ ਵੱਡਾ ਹੁੰਦਾ ਤਾਂ ਗੱਡੀ ਇੱਥੇ ਫਸ ਵੀ ਸਕਦੀ ਸੀ, ਕਿਉਂਕਿ ਪਾਣੀ ਖੜਾ ਅਤੇ ਸੜਕ ਦਾ ਕੁਝ ਵੀ ਨਹੀਂ ਪਤਾ ਕਿ ਕਿੱਥੇ ਕਿੱਥੇ ਟੋਏ ਹਨ, ਤਾਂ ਵੱਡਾ ਨੁਕਸਾਨ ਹੋ ਸਕਦਾ ਹੈ ਅਤੇ ਲੋਕਾਂ ਨੂੰ ਅ, ਘਰਾਂ ਦੇ ਵਿੱਚ ਹੀ ਰਹਿਣ ਵਾਸਤੇ ਜਿਹੜਾ ਆ ਨਿਰਦੇਸ਼ ਜਾਰੀ ਕੀਤੇ ਗਏ ਨੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਸੜਕਾਂ ਦੇ ਉੱਤੇ ਵੱਧਦਾ ਜਾ ਰਿਹਾ। ਬੁੱਢਾ ਦਰਿਆ ਦਾ ਪਾਣੀ ਜਿਹੜਾ ਓਵਰਫਲੋ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਦੋ ਦਿਨਾਂ ਤੋਂ ਅ, ਮੀਂਹ ਕਰਕੇ ਇਹ ਹਾਲਾਤ ਜਿਹੜੇ ਨੇ ਲੁਧਿਆਣਾ ਦੇ ਵਿੱਚ ਬਣੇ ਨੇ। ਪਹਿਲਾਂ ਮਾਝਾ ਅਤੇ ਦੁਆਬਾ ਦੇ ਵਿੱਚ ਹੜ੍ਹ ਦੇ ਨਾਲ ਪੰਜਾਬੀ ਜਿਹੜੇ ਨੇ ਉਹ ਪੀੜਤ ਨੇ ਤੇ ਹੁਣ ਮਾਲਵੇ ਦੇ ਇਲਾਕਿਆਂ ਦੇ ਵਿੱਚ ਵੀ ਲਗਾਤਾਰ ਮੀਂਹ ਪੈਣ ਕਰਕੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਘਬਰਾਏ ਨਜ਼ਰ ਆ ਰਹੇ ਨੇ, ਕਿਉਂਕਿ ਅ, ਗੱਡੀਆਂ ਜਿਹੜੀਆਂ ਨੇ ਉਹ ਅ, ਪਾਣੀ ਦੇ ਵਿੱਚ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅ, ਗੱਡੀਆਂ ਜਿਹੜੀਆਂ ਨੇ ਸੜਕ ਦੇ ਉੱਤੇ ਹੀ ਚੱਲਦੀਆਂ ਚੱਲਦੀਆਂ ਬੰਦ ਵੀ ਹੋਈਆਂ ਨੇ ਅਤੇ ਲੋਕ ਜਿਹੜੇ ਨੇ ਲਗਾਤਾਰ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਵੀ ਲਗਾ ਰਹੇ ਨੇ ਅਤੇ ਸੜਕਾਂ ਤੋਂ ਪਾਣੀ ਜਿਹੜਾ ਉਹ ਜਲਦੀ ਕੱਢਿਆ ਜਾਵੇ, ਇਸ ਤਰੀਕੇ ਦੀ ਮੰਗ ਜਿਹੜੀ ਹੈ ਅ, ਲੋਕਲ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਕਿ ਉਹ ਆਪਣੇ ਕੰਮਾਂ ਕਾਰਾਂ ਤੇ ਜਾ ਸਕਣ। ਲਗਾਤਾਰ ਹੀ ਮੀਂਹ ਪੈ ਰਹੇ ਨੇ ਅਤੇ ਅ, ਮੌਸਮ ਜਿਹੜਾ ਆਉਣ ਵਾਲੇ ਇੱਕ ਤੋਂ ਦੋ ਦਿਨ ਦੇ ਵਾਸਤੇ ਹੋਰ ਵੀ ਯੈਲੋ ਅਲਰਟ ਦੇ ਉੱਤੇ ਹੈ। ਕਿਸੇ ਸਮੇਂ ਵੀ ਵੱਡੀ ਅ, ਵਰਖਾ, ਭਾਰੀ ਮੀਂਹ ਆ ਸਕਦਾ ਹੈ।